ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਵੇਂ ਕਿ ਦੇਖੋ ਹਰ ਇੱਕ ਭੈਣ ਕਹਿੰਦੀ ਹੈ ਜਦੋਂ ਵੀ ਆਪਣੇ ਕੋਲੇ ਸਿਲਾਈ ਕਰਾਉਣ ਆਉਂਦੀ ਹੈ ਸੂਟ, ਹਰ ਇੱਕ ਦੀ ਇੱਕੋ ਹੀ ਉਹ ਹੁੰਦੀ ਹੈ ਕਿ ਸਾਡਾ ਕਮੀਜ਼ ਹੁੰਦਾ ਜਿਹੜਾ ਚਾਕਾ ਕੋਲੋਂ ਨਾ ਇਸ ਤਰ੍ਹਾਂ ਫਟ ਜਾਂਦਾ। ਜਦੋਂ ਵੀ ਆਪਾਂ ਕਮੀਜ਼ ਲਾਉਂਦੇ ਹਾਂ, ਪਾਉਂਦੇ ਹਾਂ, ਕਮੀਜ਼ ਚਾਕਾ ਕੋਲੋਂ ਇਸ ਤਰ੍ਹਾਂ ਫਟ ਜਾਂਦਾ ਹੈ, ਚਾਹੇ ਉਹ ਕਾਟਨ ਦਾ ਕਮੀਜ਼ ਹੈ, ਚਾਹੇ ਉਹ ਸਿਲਕੀ ਕਮੀਜ਼ ਹੈ। ਆਪਾਂ ਤੁਹਾਨੂੰ ਦੱਸਦੇ ਹਾਂ ਜੇ ਜੇਕਰ ਆਪਾਂ ਇਸ ਤਰ੍ਹਾਂ ਬਣਾ ਕੇ ਲਾਈਏ ਤਾਂ ਆਪਣਾ ਜਿਹੜਾ ਕਮੀਜ਼ ਹੈ ਬਿਲਕੁਲ ਨਹੀਂ ਫਟੂਗਾ। ਆਓ ਤੁਹਾਨੂੰ ਆਪਾਂ ਦੋ ਤਰੀਕੇ ਦੱਸਾਂਗੇ ਕਿ ਇਸ ਤਰ੍ਹਾਂ ਕਮੀਜ਼ ਨਹੀਂ ਫਟੂਗਾ ਜੇ ਆਪਾਂ ਇਹ ਅਪਣਾਵਾਂਗੇ ਤਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਦੋਨਾਂ ਪਾਸੋਂ ਇਸ ਤਰ੍ਹਾਂ ਫੋਲਡ ਕਰਕੇ ਨਾ ਇੱਕ ਲੁੱਪੀ ਬਣਾਉਣੀ ਹੈ, ਇਸ ਤਰ੍ਹਾਂ ਇੰਨੀ ਕੁ ਚੌੜੀ ਬਸ। ਆਪਾਂ ਲੁੱਪੀ ਬਣਾ ਲਾਂਗੇ ਐਵੇਂ। ਲਓ ਜੀ, ਦੇਖੋ ਜਿਵੇਂ ਆਪਣਾ ਇਹ ਚਾਕ ਨੇਗੇ ਇਸ ਤਰ੍ਹਾਂ ਆਪਾਂ ਨੇ ਕੀ ਕਰਨਾ, ਇਹ ਲੁੱਪੀ ਲੈਣੀ ਹੈ, ਲੁੱਪੀ ਨੂੰ ਚਾਕਾਂ ਦੇ ਉੱਪਰ ਇਸ ਤਰ੍ਹਾਂ ਸਿਲਾਈ ਲਗਾਉਣੀ ਹੈ ਲੁੱਪੀ ਧਰ ਕੇ, ਤੇ ਫਿਰ ਚਾਕ ਤੋਂ ਥੋੜ੍ਹੀ ਜਿਹੀ ਉੱਪਰ ਜਾ ਕੇ ਤੇ ਫਿਰ ਆਪਾਂ ਇਸ ਤਰ੍ਹਾਂ ਡਬਲ ਸਿਲਾਈ ਕਰਨੀ ਹੈ, ਇਹ ਇੱਧਰੋਂ ਵੀ ਤੇ ਇੱਧਰੋਂ ਵੀ। ਆਪਾਂ ਜਿਵੇਂ ਦੇਖੋ ਐਂ ਉਹ ਲੁੱਪੀ ਧਰਾਂਗੇ, ਇੱਥੋਂ ਸਿਲਾਈ ਲਾਵਾਂਗੇ ਇੱਥੇ ਤੱਕ ਤੇ ਇੱਧਰ ਨੂੰ ਵਾਪਸ ਨੂੰ ਲੈ ਜਾਵਾਂਗੇ, ਇੱਧਰੋਂ ਸਿਲਾਈ ਲੈ ਕੇ ਆਵਾਂਗੇ ਇੱਥੇ ਤੱਕ ਤੇ ਇੱਧਰ ਵਾਪਸ ਨੂੰ ਲੈ ਜਾਵਾਂਗੇ। ਸਿੱਧੀ ਨਹੀਂ ਮਾਰਨੀ, ਇਹ ਤੁਹਾਨੂੰ ਮਾਰ ਕੇ ਦਿਖਾਉਣੇ ਆਪਾਂ ਜੀ। ਆਹ ਆਪਣੀ ਸੀਨ ਹੈ, ਦੇਖੋ ਜਿਹੜੀ ਆਪਾਂ ਹਿੱਪ ਤੱਕ ਲਗਾਈ ਹੈ ਸੀਨ, ਉਹ ਵਾਲੀ ਚਾਕਾਂ ਦੀ। ਆਪਾਂ ਇਸ ਤਰ੍ਹਾਂ ਲਗਾਉਣੀ ਹੈ। ਆਪਾਂ ਇੱਧਰ ਵੀ ਹੁਣ ਇਸੇ ਤਰ੍ਹਾਂ ਹੀ ਸਿਲਾਈ ਲਗਾਵਾਂਗੇ। ਇਹਦੇ ਨਾਲ ਕੀ ਹੁੰਦਾ ਜੀ, ਇੱਕ ਤਰ੍ਹਾਂ ਜਦੋਂ ਡਬਲ ਸਿਲਾਈਆਂ ਵੱਜ ਜਾਂਦੀਆਂ ਨਾ, ਇੱਥੋਂ ਲੋਕ ਲੱਗ ਜਾਂਦਾ ਤੇ ਜਿਹੜਾ ਆਪਣਾ ਕਮੀਜ਼ ਚਾਕਾ ਕੋਲੋਂ ਫਟ ਜਾਂਦਾ ਤਾਂ ਹੁਣ ਬਿਲਕੁਲ ਨਹੀਂ ਫਟਦਾ। ਆਪਾਂ ਲਓ ਜੀ, ਆਪਾਂ ਇਹਨੂੰ ਫੋਲਡ ਕਰਕੇ ਇਸ ਤਰ੍ਹਾਂ ਤਰਪਾਈ ਵਾਲੀ ਆਪਾਂ ਇਸ ਤਰ੍ਹਾਂ ਤਰਪਾਈ ਕਰ ਦਾਂਗੇ ਤੇ ਆਪਣਾ ਕਮੀਜ਼ ਨਹੀਂ ਬਿਲਕੁਲ ਫਟੂਗਾ ਜੇ ਆਪਾਂ ਇਸ ਤਰ੍ਹਾਂ ਹੀ ਲੁੱਪੀ ਲਗਾਵਾਂਗੇ। ਲਓ ਜੀ, ਦੂਜਾ ਤਰੀਕਾ ਆਪਣਾ ਇਹ ਹੈ ਤੇ ਆਪਾਂ ਕੀ ਕਰਨਾ ਹੈ, ਜਿਹੜੀ ਆਪਾਂ ਇੱਥੇ ਆਈ ਬਣਾਉਂਦੇ ਆ ਨਾ, ਉਹ ਤੁਹਾਨੂੰ ਆਪਾਂ ਦੱਸਦੇ ਹਾਂ ਜੀ ਆ ਵੀ ਆਈ ਆਪਾਂ ਕਿਵੇਂ ਬਣਾਉਣੀ ਹੈ। ਆਪਾਂ ਇੱਕ ਟਾਂਕਾ ਇੱਧਰੋਂ ਚੱਕਣਾ, ਇੱਕ ਟਾਂਕਾ ਇੱਧਰੋਂ ਚੱਕਣਾ।
ਸੂਈ ਨੂੰ ਇੱਧਰੋਂ ਟਾਂਕਾ ਚੱਕਣਾ, ਇੱਧਰ, ਫਿਰ ਆਪਾਂ ਇਸ ਤਰ੍ਹਾਂ ਚੱਕਣਾ ਐਵੇਂ। ਇਹ ਆਪਣੀ ਸੂਟ ਦੀ ਆਈ ਬਣ ਜਾਂਦੀ ਹੈ। ਇਹ ਵੀ ਬਹੁਤ ਵਧੀਆ ਰਹਿੰਦੀ ਹੈ ਤੇ ਇਹਦੇ ਨਾਲ ਵੀ ਬਿਲਕੁਲ ਆਪਣਾ ਜਿਹੜਾ ਕਮੀਜ਼ ਹੈ ਚਾਕਾਂ ਕੋਲੋਂ ਨਹੀਂ ਫਟਦਾ। ਲਓ ਜੀ ਦੇਖੋ, ਜੇ ਇਸ ਤਰ੍ਹਾਂ ਆਈ ਬਣਾਵਾਂਗੇ ਤਾਂ ਆਪਣਾ ਜਿਹੜਾ ਕਮੀਜ਼ ਹੈ ਜੀ ਚਾਕਾਂ ਕੋਲੋਂ ਇਸ ਤਰ੍ਹਾਂ ਵੀ ਬਿਲਕੁਲ ਨਹੀਂ ਫਟੂਗਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।